ਸਾਰੇ ਬੁਲਾਰਿਆਂ ਦਾ ਧੰਨਵਾਦ ਕਰਦਾ। ਮੈਂ ਵਿਰੋਧੀ ਪਾਰਟੀ ਦੇ ਸਾਰੇ ਜਿੰਨੇ ਵੀ ਇਸ ਹਾਊਸ ਦੇ ਮੈਂਬਰ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਜ਼ਿਆਦਾਤਰ ਤੁਸੀਂ ਰਾਜਨੀਤੀ ਤੋਂ ਉੱਪਰ ਉੱਠ ਕੇ ਆਪਣੇ ਵਿਚਾਰ ਰੱਖੇ ਨੇ। ਚਲੋ, ਇੱਕ ਅੱਧਾ ਤਾਂ ਹੁੰਦਾ ਹੀ ਹੈ। ਉਹ ਤਾਂ ਜੇ 10 ਕਿਲੋ ਟਮਾਟਰ ਖਰੀਦੀਏ, ਇੱਕ ਅੱਧਾ ਤਾਂ ਖਰਾਬ ਨਿਕਲ ਹੀ ਆਉਂਦਾ ਹੈ। ਭਾਵੇਂ ਦੇਖ ਦੇਖ ਕੇ ਖਰੀਦੀਏ, ਪਰ ਕੀ ਕਰੀਏ ਹੁਣ। ਪਰ ਇਹ ਹੈ ਵੀ ਇਹ ਦਿਨ ਇਸ ਤਰ੍ਹਾਂ ਦੀਆਂ ਰਾਜਨੀਤੀਆਂ ਤੋਂ ਉੱਪਰ ਉੱਠਣ ਵਾਲੇ ਨੇ। ਇਹ ਦਿਨ, ਇਹ ਸ਼ਤਾਬਦੀਆਂ, ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਮੰਨਦਾ ਕਿ ਉਸ ਵੇਲੇ, ਜਿਸ ਵੇਲੇ ਸੇਵਾਦਾਰ ਦੀ ਡਿਊਟੀ ਮੇਰੀ ਲੱਗੀ ਹੋਈ ਹੈ ਪੰਜਾਬ ਦੇ ਵਿੱਚ, ਤੇ ਉਸ ਵੇਲੇ 350 ਸਾਲਾ ਮਨਾਉਣ ਦਾ ਮੌਕਾ ਮਿਲਿਆ। ਤੇ ਅਸੀਂ ਕਈ ਵਾਰੀ ਪੱਤਰਕਾਰ ਪੁੱਛ ਲੈਂਦੇ ਆ, ਬਜਟ ਕਿੰਨਾ ਰੱਖੋਗੇ? ਮੈਂ ਕਿਹਾ, ਉਹ ਜਿਨ੍ਹਾਂ ਤੋਂ ਮੰਗਣ ਜਾਂਦੇ ਆ, ਉਹਨਾਂ ਨੂੰ ਅਸੀਂ ਦੇਵਾਂਗੇ ਬਜਟ? ਜਿਨ੍ਹਾਂ ਨੇ ਐਡੀਆਂ ਵੱਡੀਆਂ ਕੁਰਬਾਨੀਆਂ ਕਰਤੀਆਂ, ਕੋਈ ਕੀਮਤ ਹੈ ਉਹਦੀ ਕੋਈ ਕਿਸੇ ਕਰੰਸੀ 'ਚ? ਤਾਂ ਬਜਟ ਦੀ ਕੋਈ ਪਰਵਾਹ ਨਹੀਂ, ਬਸ ਦੁਨੀਆ ਨੂੰ ਪਤਾ ਲੱਗੇ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ, ਦੂਜੀਆਂ ਕੌਮਾਂ ਵੀ ਪੁੱਛਣ ਕੀ ਹੁੰਦਾ ਜਿਹੜਾ ਸਾਰੀ ਦੁਨੀਆ ਦੇ ਵਿੱਚ ਜੋ ਹੋ ਰਿਹਾ ਹੈ, ਇਹ ਕੀ ਹੈ, ਕਿਵੇਂ ਹੋਇਆ। ਕੋਈ ਸਵਾਲ ਤਾਂ ਉੱਠੇ ਤਾਂ ਕਿ ਸਾਡੇ ਲੋਕਾਂ ਨੂੰ ਦੱਸਣ ਦਾ ਮੌਕਾ ਮਿਲੇ ਕਿ ਐਂ ਹੁੰਨੇ ਆਂ ਅਸੀਂ।